ਹਾਂਜੀ, ਤੁਸੀਂ ਪਹੁੰਚੇ ਹੋ Farmer Gabru ਚੈਨਲ ਦੇ ਉੱਤੇ, ਮੈਂ ਤੁਹਾਡਾ ਆਪਣਾ Baljinder Singh mallan। ਅੱਜ ਆਪਾਂ ਗੱਲ ਕਰਾਂਗੇ ਮੂੰਹ ਖੁਰ ਬਿਮਾਰੀ ਬਾਰੇ। ਇਹ ਇੱਕ ਨਾਮੁਰਾਦ ਬਿਮਾਰੀ ਹੈ ਜੀ, ਬਹੁਤ ਹੀ ਭਿਆਨਕ ਬਿਮਾਰੀ ਆ। ਜਿਹੜੇ ਪਸ਼ੂ ਨੂੰ ਆ ਜਾਂਦੀ ਹੈ, ਪਸ਼ੂ ਦੇ ਵਿੱਚ ਕੱਖ ਨਹੀਂ ਛੱਡਦੀ। ਮੰਨ ਲਓ ਫਿਰ ਵੀ ਵੱਡਾ ਪਸ਼ੂ ਆ, ਫਿਰ ਵੀ ਝੱਲ ਜਾਂਦਾ। ਜੇ ਦੁੱਧ ਵਾਲਾ ਪਸ਼ੂ ਆ, ਦੁੱਧ ਨਿਚੋੜ ਦਿੰਦੀ ਹੈ, ਦੁੱਧ ਤੇ ਵਾਰੇ ਨਹੀਂ ਆਉਂਦਾ, ਪਸ਼ੂ ਦੇ ਵਿੱਚ ਕੁਝ ਵੀ ਨਹੀਂ ਰਹਿੰਦਾ। ਅਗਰ ਇਹ ਕਿਸੇ ਬੱਚੇ ਨੂੰ ਆ ਗਈ, ਛੋਟੇ ਕਾਫ ਨੂੰ ਆ ਗਈ, ਉਹਦਾ ਤਾਂ ਬਚਣਾ ਮੁਸ਼ਕਲ ਹੀ ਹੁੰਦਾ। ਅਗਰ ਜੇ ਕੋਈ 10% ਕਿਸਾਨ ਵੀਰ ਬਚਾ ਵੀ ਲੈਂਦਾ ਤਾਂ ਉਹਦੀ ਸਾਂਭ ਸੰਭਾਲ ਬਹੁਤ ਔਖੀ ਹੋ ਜਾਂਦੀ ਹੈ ਤੇ ਮਸਾਂ ਤਾੜੇ ਮਤਲਬ ਆਉਂਦਾ ਜੀ। ਤੇ ਆਪਾਂ ਇਹਦੀ ਗੱਲ ਕਰਾਂਗੇ ਇਹਦੀ ਰੋਕਥਾਮ ਕਿਵੇਂ ਹੋ ਸਕਦੀ ਹੈ। ਰੋਕਥਾਮ ਦੀ ਗੱਲ ਕਰੀਏ ਤਾਂ ਇਹ ਪੰਜਾਬ ਸਰਕਾਰ ਦੁਆਰਾ ਵੈਕਸੀਨੇਸ਼ਨ ਇਹਦੀ ਆਉਂਦੀ ਹਰ 6 ਮਹੀਨੇ ਬਾਅਦ, ਸਰਕਾਰੀ ਡਾਕਟਰ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਆਉਂਦੇ ਆ ਉਹ ਲਾਉਂਦੇ ਆ ਜੀ। ਉਹੀ ਇਹਦਾ ਇੱਕ ਸਹੀ ਸੋਲਿਊਸ਼ਨ ਆ, ਸਹੀ ਹੱਲ ਹੈਗਾ ਵੀ ਹਰ 6 ਮਹੀਨੇ ਬਾਅਦ ਤੁਸੀਂ ਵੈਕਸੀਨੇਸ਼ਨ ਲਵਾਉਣੀ ਹੈ। ਵੈਕਸੀਨੇਸ਼ਨ ਲੱਗਣ ਤੋਂ 21 ਦਿਨ ਦੇ ਵਿੱਚ ਵਿੱਚ ਉਹ ਪ੍ਰੋਸੈਸ ਮੰਨ ਲਓ ਆਪਦੇ ਆਪ ਨੂੰ ਰਿਜ਼ਰਵ ਕਰ ਲੈਂਦੀ ਹੈ। 21 ਦਿਨ ਬਾਅਦ ਬਿਮਾਰੀ ਜਿੱਥੇ ਵੈਕਸੀਨੇਸ਼ਨ ਲੱਗੀ ਉਸ ਘਰੇ ਬਿਮਾਰੀ ਆਉਂਦੀ ਨਹੀਂ ਗੀ। ਅਗਰ ਜੇਕਰ ਆਈ ਗਈ, ਮੰਨ ਲਓ ਹੁਣ ਜੇ ਆ ਗਈ ਆ, ਉਹਦਾ ਆਪਾਂ ਕੀ ਹੱਲ ਕਰ ਸਕਦੇ ਹਾਂ, ਉਹਦੇ ਤੇ ਆਪਾਂ ਚਰਚਾ ਕਰਾਂਗੇ। ਕੀ ਆਪਾਂ ਉਹਦੇ ਤੇ ਘਰੇਲੂ ਨੁਸਖੇ ਮੰਨ ਲਓ ਘਰੇ ਕੀ ਕਰ ਸਕਦੇ ਹਾਂ। ਬਾਕੀ ਜਿਹੜਾ ਟ੍ਰੀਟਮੈਂਟ ਆ ਡਾਕਟਰ ਸਾਹਿਬ ਤੁਸੀਂ ਉਹ ਲੈਣਾ ਹੀ ਲੈਣਾ, ਆਪਦੇ ਨਜ਼ਦੀਕੀ ਵੈਟਰਨਰੀ ਡਾਕਟਰ ਤੁਸੀਂ ਸਲਾਹ ਨਾਲ ਟ੍ਰੀਟਮੈਂਟ ਲੈਣਾ। ਇਹ ਸਭ ਤੋਂ ਪਹਿਲਾਂ ਤੁਸੀਂ ਲੈਣੀ ਆ ਲਾਲ ਦਵਾਈ ਜੀ, ਜਿਹਨੂੰ ਕਿ ਪੀਪੀ ਵੀ ਬੋਲ ਦਿੰਦੇ ਆ, ਪੋਟਾਸ਼ੀਅਮ ਪਰਮੈਂਗਨੇਟ ਜਿਹੜੀ ਹੁੰਦੀ ਆ ਲਾਲ ਦਵਾਈ ਜੀ। ਲਾਲ ਦਵਾਈ ਤੁਸੀਂ ਸਭ ਤੋਂ ਪਹਿਲਾਂ ਜੇ ਆਪਾਂ ਮੂੰਹ ਵਾਸਤੇ ਲਾਲ ਦਵਾਈ ਦੀ ਵਰਤੋਂ ਕਰਨੀ ਆ, ਮੂੰਹ ਵਾਸਤੇ ਲਾਲ ਦਵਾਈ ਵਰਤਦੇ ਆ ਤਾਂ ਬਾਲਟੀ ਇੱਕ ਪਾਣੀ ਦੀ ਲੈਣੀ ਆ, ਉਹਦੇ ਵਿੱਚ 5 ਤੋਂ 7 ਦਾਣੇ ਜਿਹੜੀ ਕਿ ਲਾਲ ਦਵਾਈ ਦੇ ਪਾਉਣੇ ਆ। ਉਹਨੂੰ ਹਲਕਾ ਲਾਲ ਕਰਨਾ, ਤੁਸੀਂ ਪਾਣੀ ਦਾ ਰੰਗ ਹਲਕਾ ਲਾਲ ਕਰਨਾ ਜੀ। ਹਲਕਾ ਲਾਲ ਕਰਕੇ ਉਹਦੇ ਨਾਲ ਮੂੰਹ ਸਾਫ਼ ਕਰਨਾ ਜੀ ਪਸ਼ੂ ਦਾ, ਠੀਕ ਹੈ। ਜੇ ਆਪਾਂ ਖੁਰ ਦੀ ਗੱਲ ਕਰੀਏ, ਖੁਰ ਵਾਸਤੇ ਬਾਲਟੀ ਦੇ ਵਿੱਚ ਗਾੜਾ ਲਾਲ ਤੁਸੀਂ ਰੰਗ ਕਰ ਲੈਣਾ ਜੀ। ਜਿਹੜੀ ਕਿ ਲਾਲ ਦਵਾਈ ਆ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਨਾ, ਗਾੜਾ ਲਾਲ ਪਾਣੀ ਕਰ ਸਕਦੇ ਆ। ਜਿਹੜੇ ਖੁਰਾਂ 'ਚ ਵੱਧ ਪੈ ਜੂ ਦਵਾਈ ਚੱਲ ਜੂਗੀ। ਜਿਹੜਾ ਖੁਰ ਵਾਸਤੇ ਆਪਾਂ ਸੋਲੂਸ਼ਨ ਤਿਆਰ ਕਰਦੇ ਆ, ਪਾਣੀ ਤਿਆਰ ਕਰਨਾ, ਉਹ ਗਾੜਾ ਚੱਲ ਜੂ, ਪਰ ਜਿਹੜਾ ਮੂੰਹ ਵਾਸਤੇ ਤੁਸੀਂ ਕਰਨਾ ਉਹ ਹਲਕਾ ਲਾਲ ਹੀ ਕਰਨਾ। ਜਿਹੜੀ ਲਾਲ ਦਵਾਈ ਹੈ, ਜ਼ਖਮ ਹੁੰਦਾ ਸੀ ਉਹਨੂੰ ਸਾੜ ਪਾਉਂਦੀ, ਜ਼ਖਮ ਨੂੰ ਸਾੜਦੀ ਆ ਜਿੱਥੇ ਦਵਾਈ ਉਹ ਜ਼ਖਮ ਤੇ ਲੱਗਦੀ ਹੈ। ਇਹਦੇ ਕਰਕੇ ਆਪਾਂ ਮੂੰਹ ਵਾਲਾ ਹਲਕਾ ਹੀ ਰੱਖਣਾ। 5 ਤੋਂ 7 ਦਾਣੇ ਹੀ ਪਾਉਣੇ ਆ ਜਿਹੜੇ ਕ੍ਰਿਸਟਲ ਉਹਦੇ 5-7 ਹੀ ਪਾਉਣੇ ਆ, ਪਰ ਖੁਰ ਵਾਸਤੇ ਵੱਧ ਪੈ ਜੂ ਮਾੜਾ ਮੋਟਾ ਕੋਈ ਚੱਕਰ ਨਹੀਂਗਾ, ਇਹ ਚੱਲ ਜਾਣੀ ਹੈ ਇੱਥੇ। ਇਹ ਤਾਂ ਅਸੀਂ ਖੁਰ ਦੀ ਸਫਾਈ ਕਰਨ ਵਾਸਤੇ। ਹੁਣ ਆਪਾਂ ਗੱਲ ਕਰਦੇ ਹਾਂ ਲੇਪ ਵਾਸਤੇ। ਜਿਹੜਾ ਮੂੰਹ ਵਾਸਤੇ ਆਪਾਂ ਲੇਪ ਤਿਆਰ ਕਰਨਾ, ਸਭ ਤੋਂ ਪਹਿਲਾਂ ਕੀ ਲੈਣਾ? ਬੋਰਿਕ ਐਸਿਡ, ਸ਼ਹਿਦ ਤੇ ਹਲਦੀ। ਮੰਨ ਲਓ 20 ਗ੍ਰਾਮ ਹੀ ਆਪਾਂ ਬੋਰਿਕ ਐਸਿਡ ਲੈਣਾ ਤੇ 20 ਗ੍ਰਾਮ ਹੀ ਹਲਦੀ ਲੈਣੀ ਹੈ ਤੇ ਥੋੜਾ ਜਿਹਾ ਉਹਦੇ ਸ਼ਹਿਦ ਪਾ ਲੈਣਾ, ਜਿਸ ਤਰ੍ਹਾਂ ਵੀ ਗਾੜਾ ਜਿਹਾ ਲੇਪ ਬਣ ਜੇ।
ਜਿਹੜਾ ਇਹ ਲੇਪ ਆ, ਇਹ ਆਪਾਂ ਮੂੰਹ ਦੇ ਵਿੱਚ ਲਾਉਣਾ ਜੀ। ਵਧੀਆ ਲੇਪ, ਜ਼ਖਮ ਆਉਣ ਤੇ ਵਧੀਆ ਰਾਹਤ ਮਿਲਣੀ ਹੈ ਇਹਦੇ ਨਾਲ। ਅਗਰ ਤੁਸੀਂ ਲੇਪ ਨਹੀਂ ਬਣਾ ਸਕਦੇ, ਇੱਕ ਬੋਰਿਕ ਗਲੈਸਲੀਨ ਆਉਂਦੀ ਹੈ, ਬੋਰਿਕ ਗਲੈਸਲੀਨ ਹੋਊਗੀ। ਅਗਰ ਉਹ ਵੀ ਨਹੀਂ ਮਿਲਦੀ ਤਾਂ ਬੋਰਿਕ ਐਸਿਡ, ਤੁਸੀਂ ਇਕੱਲਾ ਬੋਰਿਕ ਐਸਿਡ ਲੈ ਕੇ ਪਲੱਸ ਗਲੈਸਲੀਨ ਦਾ ਇੱਕ ਦੋਨਾਂ ਨੂੰ ਮਿਕਸਚਰ ਬਣਾ ਕੇ, ਬੋਰਿਕ ਐਸਿਡ ਤੇ ਗਲੈਸਲੀਨ ਦਾ ਲੇਪ ਬਣ ਜਾਣਾ ਦੋਨਾਂ ਦਾ, ਦੋਨਾਂ ਨੂੰ ਮਿਲਾ ਕੇ ਚੰਗਾ ਲੇਪ ਬਣ ਜਾਣਾ, ਉਹ ਵੀ ਤੁਸੀਂ ਮੂੰਹ ਦੇ ਵਿੱਚ ਲਾ ਸਕਦੇ ਹੋ। ਇਹ ਤਾਂ ਸੀ ਮੂੰਹ ਦੀ ਗੱਲ। ਜਿਹੜੇ ਖੁਰ ਵਾਸਤੇ ਲੇਪ ਤਿਆਰ ਕਰਾਂਗੇ, ਸਭ ਤੋਂ ਪਹਿਲਾਂ ਜਿਵੇਂ ਆਹ ਦੇਖ ਸਰੋਂ ਦਾ ਤੇਲ ਆ, ਆਹ ਕਪੂਰ ਆ ਤੇ ਨਾਲ ਆ ਜੀ ਹਲਦੀ। ਕਪੂਰ ਦਾ ਪਾਊਡਰ ਤੁਹਾਨੂੰ ਮੁਸ਼ਕ ਕਪੂਰ ਜਿਵੇਂ ਮਿਲ ਜਾਂਦਾ, ਟਿੱਕੀਆਂ ਮਿਲ ਜਾਂਦੀਆਂ, ਟਿੱਕੀਆਂ ਦਾ ਪਾਊਡਰ ਬਣਾ ਕੇ ਤੇ ਹਲਦੀ ਦਾ ਪਾਊਡਰ ਉਹ ਤਾਂ ਮਿਲਦਾ ਹੀ ਮਿਲਦਾ, ਹਲਦੀ ਪਾਊਡਰ ਬਣਾ ਕੇ ਵਿੱਚ ਸਰੋਂ ਦਾ ਤੇਲ ਪਾ ਕੇ ਜੀ ਉਹ ਲੇਪ ਬਣਾ ਲੈਣਾ ਜੀ। ਇਹ ਲੇਪ ਖੁਰਾਂ ਦੇ ਵਿਚਾਲੇ ਜਿੱਥੇ ਜ਼ਖਮ ਹੈਗਾ, ਖੁਰਾਂ ਦੇ ਵਿਚਾਲੇ ਸੰਨਾਂ ਦੇ ਵਿੱਚ ਇਸ ਲੇਪ ਦੀ ਵਰਤੋਂ ਕਰਨੀ ਹੈ ਜੀ। ਇਹ ਇੱਕ ਸੀ ਖੁਰਾਂ ਵਾਸਤੇ ਬਹੁਤ ਹੀ ਵਧੀਆ ਲੇਪ ਬਣ ਜਾਣਾ ਜੀ, ਜਿਹੜਾ ਕਿ ਪਸ਼ੂ ਨੂੰ ਬਹੁਤ ਹੀ ਰਾਹਤ ਮਿਲਦੀ ਹੈ। ਇਹ ਸੀ ਖੁਰਾਂ ਵਾਸਤੇ ਜੀ ਲੇਪ। ਆਪਾਂ ਹੁਣ ਨਾਲ ਆਹ ਤੁਹਾਡੇ ਸਾਹਮਣੇ ਸਕਰੀਨ ਤੇ ਗੋਲੀ ਆ ਰਹੀ ਜੀ, ਫਲੋਕਸੀਵੈਟ। ਇਹ ਕਿੱਥੇ ਕੰਮ ਕਰਦੀ ਹੈ? ਮੰਨ ਲਓ ਬੁਖਾਰ ਪਸ਼ੂ ਨੂੰ ਇਹਦੇ 'ਚ ਰਹਿਣਾ ਹੀ ਰਹਿਣਾ, ਤਕਲੀਫ ਦਰਦ ਵੀ ਰਹਿਣਾ ਹੀ ਰਹਿਣਾ ਤੇ ਮਾੜੀ ਮੋਟੀ ਸੋਜ ਵੀ ਰਹਿਣੀ ਆ। ਉਹਦੇ ਵਾਸਤੇ ਸਵੇਰ ਤੁਸੀਂ ਇੱਕ ਗੋਲੀ ਇਹ ਫਲੋਕਸੀਵੈਟ ਦੀ ਗੋਲੀ ਸਵੇਰ ਇੱਕ ਦੇ ਦਿਓ, ਸਾਰਾ ਦਿਨ ਪਸ਼ੂ ਤੁਹਾਡਾ ਸੈੱਟ ਰਹੂਗਾ। ਇਹ ਦੇਣੀ ਇੱਕ ਦੋ ਦਿਨ, ਦੋ ਦਿਨ ਮੰਨ ਲਓ ਤੁਹਾਡੇ ਮੂੰਹ ਖੁਰ ਹੋ ਗਈ ਹੈ, 2 ਦਿਨ ਬਾਅਦ ਸ਼ੁਰੂ ਕਰੋ, 2 ਦਿਨ ਦਾ ਇੰਜੈਕਸ਼ਨ, 2 ਦਿਨ ਇੰਜੈਕਸ਼ਨ ਆਪਾਂ ਲਵਾਉਂਦੇ ਹਾਂ। ਉਸ ਤੋਂ ਬਾਅਦ ਇਹ ਚੀਜ਼ ਫਲੋਕਸੀਵੈਟ ਜਾਂ ਕਿ FM 50 ultra ਆਉਂਦੀ ਆ, ਜਾਂ ਤੁਸੀਂ ਸੇਰਾਗਰ ਪਲੱਸ ਲੈ ਸਕਦੇ ਆ। ਇਹਦੇ ਨਾਲ ਜਿਹੜਾ ਸੋਜ ਹੁੰਦੀ ਆ, ਬੁਖਾਰ ਵੀ ਹੁੰਦਾ ਤੇ ਦਰਦ ਤਕਲੀਫ ਰਹਿੰਦੀ ਆ, ਉਹ ਪਸ਼ੂ ਨੂੰ ਤੁਹਾਡੇ ਨੂੰ ਰਾਹਤ ਮਿਲਣੀ। ਸੁਬਾਹ ਇੱਕ ਗੋਲੀ ਦੇ ਦੇਣੀ ਹੈ, ਸਾਰਾ ਦਿਨ ਪਸ਼ੂ ਤੁਹਾਡਾ ਵਧੀਆ ਰਹੂਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਚਾਰਾ, ਹਨਾ। ਚਾਰਾ ਆਪਾਂ ਇਹਨੂੰ ਨਾਰਮਲੀ ਵੈਸੇ ਤਾਂ ਹਰਾ ਚਾਰਾ ਪਾਜੇ, ਹਲਕਾ ਫੁਲਕਾ ਵੀ, ਹਾਰਡ ਨਹੀਂ, ਤੂੜੀ ਨਹੀਂ ਪਾਉਣੀ, ਹਲਕਾ ਫੁਲਕਾ ਹਰਾ ਚਾਰਾ ਪਾਜੇ। ਵੈਸੇ ਆਪਾਂ ਇਹਨੂੰ ਦਲੀਆ ਬਣਾ ਕੇ ਪਾ ਸਕਦੇ ਹਾਂ ਜੀ। ਦਲੀਏ 'ਚ ਕੀ ਲੈਣਾ? ਜਿਵੇਂ ਦਾਲਾਂ ਹੋ ਗਈਆਂ, ਦਾਲਾਂ ਦਾ ਹੋ ਗਿਆ, ਚੋਕਰ ਹੋ ਗਈ, ਜਾਂ ਤੁਸੀਂ ਅਨਾਜ ਕਣਕ ਨੂੰ ਲੈ ਕੇ ਸੁਬਾਹ ਦਲੀਆ ਬਣਾ ਕੇ ਉਹਨੂੰ ਰਿੰਨ ਕੇ ਚੰਗੀ ਤਰ੍ਹਾਂ, ਤੇ ਉਹ ਤੁਸੀਂ ਪਸ਼ੂ ਨੂੰ ਦੋ ਵਾਰੀ ਪਾ ਸਕਦੇ ਆ। ਉਹਦੇ ਵਿੱਚ ਤੁਸੀਂ ਮੰਨ ਲਓ ਇੱਕ ਦੇਸੀ ਘਿਓ ਲੈ ਲੈਣਾ, ਦੇਸੀ ਘਿਓ ਤੇ ਨਾਲ ਤੁਸੀਂ ਹਲਦੀ ਲੈ ਸਕਦੇ ਆ। ਦੇਸੀ ਘਿਓ ਤੁਸੀਂ 25 ਤੋਂ 30 ਗ੍ਰਾਮ ਪਾ ਸਕਦੇ ਆ, 25-30 ਗ੍ਰਾਮ, ਗ੍ਰਾਮ ਲਿਖ ਲਓ, ml ਲਿਖ ਲਓ, ਇਹ ਪਾ ਸਕਦੇ ਆ। ਜਿਹੜੀ ਹਲਦੀ ਆ, ਹਲਦੀ ਤੁਸੀਂ ਪਸ਼ੂ ਨੂੰ 25 ਗ੍ਰਾਮ ਹਲਦੀ ਦੇਣੀ। ਜੇਕਰ ਪਸ਼ੂ ਤੁਹਾਡਾ ਗੱਭ ਆ, ਫਿਰ ਤੁਸੀਂ 10 ਤੋਂ 15 ਗ੍ਰਾਮ ਹਲਦੀ ਵਿੱਚ ਪਾ ਸਕਦੇ ਆ। ਜਿਹੜੇ ਤੁਸੀਂ ਲੇਟੀ ਬਣਾਈ, ਦਲੀਆ ਬਣਾਇਆ, ਉਹਨੂੰ ਉਸ ਦਲੀਏ ਵਿੱਚ ਪਾ ਸਕਦੇ। ਦੋ ਟਾਈਮ ਦਲੀਆ ਰਿੰਨ ਕੇ ਦਲੀਆ ਉਹਨੂੰ ਖਵਾਓ ਤੇ ਜਿਹੜਾ ਉਸ ਨਾਲ ਪੇਟ ਮੰਨ ਲਓ ਲਾਈਟ ਰਹੂਗਾ, ਹਲਕਾ ਫੁਲਕਾ, ਮਤਲਬ ਪੇਟ ਵੀ ਭਰ ਜਾਣਾ ਤੇ ਐਨਰਜੀ ਵੀ ਪੂਰੀ ਹੋ ਜਾਣੀ ਹੈ। ਇਸ ਤਰ੍ਹਾਂ ਤੁਸੀਂ ਇਹ ਚੀਜ਼ ਉਹਨੂੰ ਦੇ ਸਕਦੇ ਆ ਜੀ। ਬਾਕੀ ਆਪਣੀ ਵੀਡੀਓ ਕਿਵੇਂ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਣਕਾਰੀ ਵਾਲੀਆਂ ਵੀਡੀਓ ਅਸੀਂ ਪਾਉਂਦੇ ਰਹਿੰਦੇ ਆ। ਆਪਣਾ ਚੈਨਲ Farmer Gabru ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗਦੀ ਲਾਈਕ ਕਰ ਦਿਓ ਤੇ ਸ਼ੇਅਰ ਤਾਂ ਕਰਨੀ ਕਰਨੀ ਹੈ। ਧੰਨਵਾਦ ਜੀ।